ਲੁਧਿਆਣੇ ਤੋਂ ਤੁਸੀਂ ਮੁਕਾਬਲਾ ਕਿਸ ਦੇ ਨਾਲ ਵੇਖ ਰਹੇ ਹੋ?
ਇਹਨਾਂ ਦੇ ਨਾਲ ਕਾਹਦੇ ਮੁਕਾਬਲੇ ਆ? ਇੱਕ ਕਹੀ ਜਾਂਦਾ ਮੇਰੇ ਕੋਲ ਮੈਂ ਰਾਹੁਲ ਗਾਂਧੀ ਤੋਂ ਪੱਗ ਮੈਨੂੰ ਰਾਹੁਲ ਗਾਂਧੀ ਨੇ ਦਿੱਤੀ ਆ, ਹੈ ਤਾਂ ਭੈਣਾਂ ਵਰਗੀ ਆ ਰਾਜੇ ਵੜਿੰਗ ਦੀ ਵਾਈਫ। ਉਹ ਕਹੀ ਜਾਂਦੀ ਆ ਬਾਬੇ ਨਾਨਕ ਦਾ ਪੰਜਾ ਵਾ। ਇਹ ਧਰਮ ਨਾਲ ਜੋੜ ਕੇ ਜਿਹੜੇ ਬੰਦੇ ਰਾਜਨੀਤੀ ਕਰਦੇ ਆ ਨਾ, ਇਹਨਾਂ ਨੂੰ ਲੋਕਾਂ ਨੇ ਜਵਾਬ ਦੇ ਦੇਣਾ। ਗਿੱਦੜਬਾਹੇ ਤੋਂ ਆ ਕੇ ਲੁਧਿਆਣੇ 50 ਲੱਖ ਦੀ ਆਬਾਦੀ ਆ, ਕੋਈ ਬੰਦਾ ਹੈ ਨਹੀਂ ਕਾਂਗਰਸ ਦੇ ਕੋਲ। ਅੱਜ ਬੇਰੁਜ਼ਗਾਰੀ ਦੀ ਗੱਲ ਕਰਦਾ ਰਾਜਾ ਵੜਿੰਗ, ਜਦੋਂ ਮੰਤਰੀ ਰਿਹਾ ਬੱਸਾਂ ਦੀਆਂ ਬੋਡੀਆਂ ਤਾਂ ਜਾ ਕੇ ਰਾਜਸਥਾਨੋਂ ਲਵਾਈਆਂ, ਉਦੋਂ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਦੇ ਸਕਦਾ ਸੀ? ਸਰਹੰਦੋਂ ਲਵਾਉਂਦਾ, ਕਿਸੇ ਜਗ੍ਹਾ ਤੋਂ ਲਵਾਉਂਦਾ।
ਸਿਆਸੀ ਵਿਰੋਧੀ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਇੱਕ ਧਾਰਮਿਕ ਸਮਾਗਮ ਦੇ ਵਿੱਚ ਇਕੱਠੇ ਹੁੰਦੇ ਨੇ। ਕਹਿੰਦੇ ਨੇ ਜਿੱਥੇ ਦੋਵਾਂ ਨੇ ਇਕੱਠੇ ਭਜਨ ਸੁਣੇ, ਰਵਨੀਤ ਬਿੱਟੂ ਨੇ ਭੰਗੜਾ ਵੀ ਪਾਇਆ ਔਰ ਇਹ ਜੱਫੀ ਵੀ ਪਾਈ, ਜਿਹੜੀ ਸਿਆਸੀ ਜੱਫੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ।
ਜੱਫੀਆਂ ਪਾਉਣ ਕੋਈ ਮਾੜੀ ਗੱਲ ਨਹੀਂ ਗੀ, ਪਰ ਗੱਲ ਤਾਂ ਇਹ ਆ ਵੀ ਉੱਥੇ ਭਾਸ਼ਣ ਕਿਹੜਾ ਹੋਇਆ? ਇੱਕ ਕਿਸੇ ਦੇ ਧਰਮ ਦੇ ਉੱਤੇ ਹੁਣ ਵੀ ਮੰਦਰ ਜਿੰਨੇ ਮਰਜ਼ੀ ਬਣਾ ਲਓ, ਗੁਰਦੁਆਰੇ ਜਿੰਨੇ ਮਰਜ਼ੀ ਬਣਾ ਲਓ, ਚਰਚ ਨਹੀਂ ਬਣਨੀ ਚਾਹੀਦੀ। ਇਹ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲਾ ਜਿਹੜੇ ਲੋਕ ਇਹ ਆਉਂਦੇ ਆ ਯੂਪੀਆਂ ਤੋਂ।